ਗਾਮਾ ਹੋਰ ਤੇ ਰਾਜਨ ਲਾਧੂਕਾ ਜੀ। ਉਧਰ ਧੰਨਵਾਦ ਕਰਦੇ ਹਾਂ ਸੁਮਨਜੀਤ ਸਿੰਘ ਜੀ ਸਰਪੰਚ, ਨਾਲ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਵੱਡੇ ਮਾਣ ਇਹਨਾਂ ਬੋਲਾਂ ਦੇ ਆਇਆ। ਕਾਦੀਆਂ ਦੀ ਪਰਚੀ ਚਾਹੀਦੀ ਹੈ। ਬਰਿਆਮ ਤੇ ਪ੍ਰਿੰਸ ਦੀ ਕੁਸ਼ਤੀ ਚੱਲ ਪਈ ਜੀ। ਪ੍ਰਿੰਸ ਛੋਟੀ ਜਿਹੀ ਉਮਰ ਦਾ ਮੁੰਡਾ ਪ੍ਰਿੰਸ ਤੇ ਨਾਲ ਬਰਿਆਮ ਜਲਾਲਾਬਾਦ। ਉਧਰ ਲੱਖੇ ਕੋ ਤਾਰ ਦੀ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਹੈ, ਮੁੰਡਿਆਂ ਨੇ ਬਹੁਤ ਮਿਹਨਤ ਕਰੀ ਹੈ। ਵਾਹਿਗੁਰੂ ਬਾਬਾ ਜੀ ਚੜ੍ਹਦੀ ਕਲਾ ਰੱਖਣਗੇ। ਤਾਂ ਇੱਕ ਪਾਸੇ ਟੱਕਰ ਸਿਰੇ ਦੀ ਮੇਰੇ ਵੀਰੋ। ਬਾਈ ਜਿਹੜੇ ਜਿਹੜੇ ਕਹਿੰਦੇ ਆ ਵੀ ਝੰਡੀ ਤੇ ਲੜਨ ਦੀ ਅਸੀਂ ਹਿੰਮਤ ਰੱਖਦੇ ਆ, ਜਿਹੜੇ ਜਿਹੜੇ ਕਹਿੰਦੇ ਸਾਡੇ 'ਚ ਜ਼ੋਰ ਆ, ਉਹ ਇੱਥੇ ਆਓ ਸਾਹਮਣੇ ਕਰੋ, ਆ ਜਾਓ ਝੰਡੀ ਵਾਲੇ। ਜਿਹੜੇ ਕਹਿੰਦੇ ਝੰਡੀ ਤੇ ਘੁਲਣਾ, ਅਮਰਾ ਆ ਗਿਆ, ਕਹਿੰਦੇ ਨੌਜਵਾਨ ਬਠਿੰਡੇ ਵਾਲਾ ਜਬਰਾ ਵੀ ਆ ਗਿਆ। ਅਮਰੀਕ ਜੀ ਸਰਪੰਚ ਸਾਹਿਬ ਆਇਆ, ਸੋ ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਆਖਦੇ ਆ। ਸਵਰਗਵਾਸੀ ਬਸ਼ੀਰ ਸਿੰਘ ਸਰਪੰਚ ਸਾਹਿਬ, ਉਹਨਾਂ ਦੇ ਪਰਿਵਾਰ ਵੱਲੋਂ ਬਹੁਤ ਸਾਰਾ ਮਾਨ ਕਮੈਂਟਰੀ ਦੇ ਬੋਲਾਂ ਲਈ ਆਇਆ ਹੈ। ਬਾਈ ਕੈਲਸ਼ੀਅਮ ਆ ਗਿਆ, ਫਿਰੋਜ਼ਪੁਰ ਵਾਲਾ ਸੋਨੂ ਆ ਗਿਆ ਤੇ ਨਾਲ ਮੈਂ ਦੇਖਦਾ ਵੀ ਅਮਰਾ ਤੇ ਜਬਰਾ। ਹੁਣ ਦੇਖਦੇ ਆ ਵੀ ਕਿਹੜੇ ਮੁੰਡਿਆਂ ਦੀ ਸਿਲੈਕਸ਼ਨ ਹੋਣੀ ਹੈ। ਜਿਹੜੇ ਕਮੇਟੀ ਵਾਲੇ ਨੇ ਚੁਣਤੀ, ਫਿਰ ਉਹਨਾਂ ਦਾ ਇੱਕ ਝੰਡੀ ਦਾ ਵੱਡਾ ਮੁਕਾਬਲਾ ਹੋਣਾ ਹੈ। ਬਹੁਤ ਬਹੁਤ ਧੰਨਵਾਦ ਜੀ ਅਮਰਜੀਤ ਸਿੰਘ ਜੀ ਅੰਮੂ ਬਾਈ, ਸਾਡਾ 2.5 ਕਿੱਲੇ ਪੈਲੀ ਦਿੱਤੀ ਹੈ ਪਾਰਕਿੰਗ ਲਈ, ਸੋ ਧੰਨਵਾਦ ਹੈ। ਨਾਲ ਕ੍ਰਿਸ਼ਨ ਲਾਲ ਜੀ ਡੀਪੀ ਸਾਹਿਬ ਸਾਡੇ ਅੰਕਲ ਜੀ, ਬਹੁਤ ਸਾਰਾ ਮਾਣ 100 ਰੁਪਏ ਦਾ ਕਮੈਂਟਰੀ ਦੇ ਬੋਲਾਂ ਲਈ ਪੁੱਜਦਾ ਕਰਕੇ ਧੰਨਵਾਦ। ਲਓ ਇੱਕ ਪਾਸੇ ਆਹਾ ਪ੍ਰਿੰਸ ਹੈ ਕ੍ਰਿਸ਼ਨ ਲਾਲ ਜੀ, ਇਹ ਵੀ ਤੁਹਾਡਾ ਹੀ ਬੱਚਾ ਚੇਲਾ ਹੈ, ਮਾਣ ਹੈ ਮੇਰੇ ਵੀਰੋ, ਫਕਰ ਹੈ ਸਾਨੂੰ। ਅੱਜ ਸਨਮਾਨ ਵੀ ਕੀਤਾ ਜਾਣਾ ਡੀਪੀ ਸਾਹਿਬ ਦਾ, ਬਹੁਤ ਬਹੁਤ ਧੰਨਵਾਦ। ਭਾਈ ਜਿਹੜੇ ਭਲਵਾਨ ਘੋਲ ਹਟੇ ਪਰਚੀਆਂ ਲੈ ਜਾਓ, ਪਰਚੀਆਂ ਤੋਂ ਬਿਨਾਂ ਪੈਸੇ ਨਹੀਂ ਮਿਲਦੇ ਬਾਈ, ਪਰਚੀਆਂ ਤੋਂ ਬਿਨਾਂ ਪੈਸੇ ਨਹੀਂ ਮਿਲਦੇ। ਪਰਚੀਆਂ ਲੈ ਜਾਓ ਜਿਨ੍ਹਾਂ ਦੀਆਂ ਕੁਸ਼ਤੀਆਂ ਹੋ ਗਈਆਂ ਵੀਰੇ, ਪਰਚੀਆਂ ਲੈ ਲਓ ਆਪਣੀਆਂ। ਆ ਮੁੰਡਾ ਮੇਰੇ ਕੋਲੇ ਖੜਾ ਹਰਪ੍ਰੀਤ, ਪਰਚੀਆਂ ਜ਼ਰੂਰ ਲੈ ਜਾਓ, ਬੇਨਤੀ ਆ। ਥੋੜੇ ਸਾਈਡ ਤੇ ਹੋ ਜਾਓ ਬਾਈ, ਇੱਧਰ ਕਰੋ ਫੈਸਲਾ ਨਾ, ਹਾਂ ਇੱਧਰ ਕਰ ਲਓ ਬਾਈ ਇਹਨਾਂ ਨੂੰ ਥੋੜਾ ਜਿਹਾ। ਲੈ ਵੀ ਜਬਰਾ ਥੋੜਾ ਜੱਸੇ ਸਾਈਡ ਤੇ ਕਰ ਲਈਏ।
ਗਾਂਧੀ ਤੇ ਨੂਬ ਦੀ ਟੱਕਰ ਚੱਲਦੀ ਹੈ। ਬਹੁਤ ਸੋਹਣੇ ਮੁਕਾਬਲੇ ਚੱਲ ਰਹੇ ਆ। ਬਾਈ ਪਰਚੀਆਂ ਲੈ ਜਾਓ ਆਪਣੀਆਂ, ਮੈਂ ਬਾਰ-ਬਾਰ ਬੋਲੀ ਜਾਣਾ, ਜਿਹੜੇ ਭਲਵਾਨਾਂ ਦੇ ਮੁਕਾਬਲੇ ਸਮਾਪਤ ਹੋ ਗਏ ਉਹ ਪਰਚੀਆਂ ਲੈ ਜਾਓ, ਬਾਅਦ ਚੋਂ ਪੈਸੇ ਨਹੀਂ ਮਿਲਦੇ। ਕਿਉਂ ਸੁਣਿਆ? ਪਰਚੇ ਜੇ ਕੋਲੇ ਹੋਏ ਤਾਂ ਮਾਨ ਸਨਮਾਨ ਵੀ ਦਿੱਤੇ ਜਾਣਗੇ। ਸਾਡੀ ਲੱਖੇ ਕੇ ਉਤਾੜ ਧੰਨ ਧੰਨ ਬਾਬੇ ਕੜਾਈਆਂ ਵਾਲੇ ਦੀ ਪ੍ਰਬੰਧਕ ਕਮੇਟੀ ਬੈਠੀ ਹੈ, ਵੱਡੇ ਮਾਨ ਪੁੱਜਦੇ ਕਰਦੀ ਨਾ ਬੋਲਾਂ ਦੇ। ਕਿਹੜੀ ਜੀ? ਇਧਰ ਕੈਲਸ਼ੀਅਮ ਕੋਲੇ ਖੜਾ ਵੀ ਮੁੰਡਾ ਫਿਰੋਜ਼ਪੁਰ ਵਾਲਾ ਆ, ਮੁੰਡੇ ਦਾ ਝੰਡੀ ਦਾ ਐਲਾਨ ਹੁਣ ਇਹਦੇ ਨਾਲ ਦੇਖੋ ਵੀ ਕਿਹਦੀ ਟੱਕਰ ਅੜਦੀ ਹੈ। ਆ ਵਿਚਾਲੇ ਖੜਾ, ਮਿਲਾਓ ਹੱਥ, ਕੋਈ ਗੱਲ ਨਹੀਂ। ਅਮਨ ਤੇ ਕੈਲਸ਼ੀਅਮ ਦੀ ਦੱਸੋ ਪ੍ਰਬੰਧਕ ਵੀਰਾਂ ਦਾ ਕੀ ਹੁਕਮ ਹੈ? ਇਧਰ ਅੱਜ ਦੇ ਖੇਡ ਮੇਲੇ ਦੇ ਝੰਡੀ ਦਾ ਮੁਕਾਬਲਾ ਕੈਲਸ਼ੀਅਮ ਫਿਰੋਜ਼ਪੁਰ ਦੇ। ਇਹ ਅਮਨ ਹੈ ਬਠਿੰਡੇ ਵਾਲਾ, ਭੁਲੇਖਾ ਪੈ ਗਿਆ ਬਲਦੇਵ ਸਿੰਘ। ਪਰਚੀ ਹਰਪ੍ਰੀਤ ਤੋਂ ਲਓ ਜੀ। ਜਬਰਾ ਤੇ ਸੋਨੂ ਫਿਰੋਜ਼ਪੁਰ ਹੱਥ ਜੋੜੀ ਕਰੋ, 2 ਨੰਬਰ ਤੇ ਝੰਡੀ ਤੇ ਕੁਸ਼ਤੀ ਹੋਣੀ ਹੈ। ਇਹ ਚਾਰੇ ਪਹਿਲਵਾਨ ਤਿਆਰ ਹੋ ਜਾਓ। ਹਰੀ ਚੰਦ ਜੀ ਨੰਬਰਦਾਰ ਸਾਹਿਬ ਰੈਫਰੀ ਕਰਨਗੇ ਆਪਣੇ ਸਮੇਂ ਸੈਦੇ ਵਾਲਾ ਪਿੰਡ ਹੈ ਜੀ। ਬਹੁਤ ਬਹੁਤ ਧੰਨਵਾਦ ਹੈ ਜੀ। ਪ੍ਰਕਾਸ਼ ਫਾਜ਼ਿਲਕਾ ਤੇ ਡੱਡੀ ਜਲਾਲਾਬਾਦ। ਹਰਪ੍ਰੀਤ ਦਾ ਪਰਚੀ ਦੇ ਮੁੰਡੇ ਨੂੰ ਯਾਰ। ਬਾਈ ਪਰਚੀਆਂ ਲੈ ਲਓ, ਬਾਅਦ ਚ ਨਾ ਆਖਿਓ ਯਾਰ ਮੈਂ ਬਹੁਤ ਵਾਰੀ ਬੋਲਦਾ, ਫਿਰ ਗੁੱਸਾ ਕਰੋਗੇ। ਪੈਸੇ ਦੇਣ ਵਾਰੀ ਤੁਹਾਡੇ ਕੋਲ ਪਰਚੀ ਨਹੀਂ ਹੋਣੀ, ਕਮੇਟੀ ਨੇ ਉੱਥੇ ਕੀ ਕਰਨਾ ਫਿਰ? ਪਰਚੀ ਲੈ ਕੇ ਨਹੀਂ ਗਏ ਕਈ ਭਲਵਾਨ ਬਾਈ, ਮੈਂ ਤਾਂ ਬਾਹਰ ਹੀ ਬੋਲਤਾ। ਆਹ ਫੜੋ ਪਰਚੀ ਗਾਮੇ ਦੀ। ਆਹ ਜੇ ਕਬੱਡੀ ਦੀ ਕੋਈ ਟੀਮ ਆਈ ਹੈ ਤਾਂ ਸੰਪਰਕ ਕਰ ਲਵੇ ਸਾਡੇ ਨਾਲ।
ਅਮਨਾ ਤੇ ਕੈਲਸ਼ੀਅਮ ਫਿਰੋਜ਼ਪੁਰ ਬਾਈ ਤਿਆਰ ਹੋ ਕੇ ਮੈਦਾਨ ਦੇ ਵਿੱਚ ਆ ਜਾਣ। ਕਮੇਟੀ ਦੇ ਵੱਲੋਂ ਬੇਨਤੀ ਆ, ਕੈਲਸ਼ੀਅਮ ਤੇ ਅਮਨਾ ਬਠਿੰਡਾ, ਜਾਬਰਾ ਤੇ ਸੋਨੂ ਫਿਰੋਜ਼ਪੁਰ, ਚਾਰੋਂ ਭਲਵਾਨ ਆ ਜਾਣ। ਮੇਰੇ ਕੋਲ ਖੜੇ ਆ ਬਾਈ, ਮੈਂ ਸਮਝਦਾ ਤੁਹਾਡੀ ਮਜਬੂਰੀ।
ਪਲਟ ਦੇ, ਪਲਟ ਦੇ, ਪਲਟ ਦੇ।
ਨਹੀਂ ਨਹੀਂ, ਪਹਿਲਾਂ ਕੁਸ਼ਤੀ ਤੁਹਾਡੀ ਹੋਣੀ ਆ ਵੀਰੇ, ਆ ਖੜੇ ਆ ਕੋਲੇ,
ਪ੍ਰਿੰਸ,
ਪਹਿਲਾਂ ਹੀ ਹੋਣੀ ਆ ਵੀਰੇ।
ਚੱਕ ਦੇ ਫੱਟੇ।
ਹਰੀ ਚੰਦ ਬਾਬਾ ਜੀ ਆਇਆ ਸੈਦੇ ਗਿਆ ਤੋਂ, ਹੱਥ ਖੜਾ ਕਰੋ ਬਾਬਾ ਜੀ, ਤਾੜੀਆਂ ਮਾਰ ਲਓ ਬਾਬੇ ਜੀ। ਟਾਈਮ ਟਾਈਮ ਦੀ ਗੱਲ। ਇਧਰਲੇ ਪਾਸੇ ਬੱਲੇ ਬੱਲੇ ਬੱਲੇ, ਲੱਗਦਾ ਜ਼ੋਰ ਮੇਰੇ ਮਿੱਤਰੋ ਕਿ ਜ਼ੋਰ ਤੇ ਜਵਾਨੀ ਹੁੰਦਾ ਉਮਰਾਂ ਦਾ ਖੇਲ ਜੀ, ਇਹਦੇ ਵਿੱਚ ਹੁੰਦਾ ਕਹਿੰਦੇ ਸਾਨਾ ਵਾਲਾ ਭੇੜ ਜੀ। ਆਓ ਬੱਲੇ ਆ, ਹਜੇ ਤੱਕ ਕੋਈ ਫੈਸਲਾ ਨਹੀਂ। ਬਹੁਤ ਬਹੁਤ ਧੰਨਵਾਦ ਬਲਦੇਵ ਜੀ ਸਰਪੰਚ, 200 ਰੁਪਏ ਦਾ ਮਾਨ ਕਮੇਟੀ ਦੇ ਬੋਲਾਂ ਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦਾ ਹੈ। ਖਿਡਾਰੀਆਂ ਨਿਗਾਹ ਰੱਖੀ ਉਹਨਾਂ ਦੀ। ਸੋਨੂ ਸਕੌਦਾ ਸਾਡਾ ਵੀਰ, ਬਹੁਤ ਸਾਰਾ ਮਾਨ 100 ਰੁਪਏ ਦਾ ਪੋਜਾ ਕਰ ਗਿਆ ਹੈ, ਧੰਨਵਾਦ ਕਰਦਾ ਹੈ। ਰਾਵੀ ਢੋਲ ਵਾਲਿਓ, ਇੱਕੋ ਮਿੰਟ ਦਾ ਟਾਈਮ ਲੈਣਾ ਤੁਹਾਡੇ ਤੋਂ, ਇੱਕ ਮਿੰਟ ਬਾਈ ਢੋਲ ਵਾਲਿਓ। ਪ੍ਰਬੰਧਕਾਂ ਦੇ ਵੱਲੋਂ ਫੈਸਲਾ ਹੈ ਵੀ ਪਹਿਲਾ ਮੁਕਾਬਲਾ ਅਮਨ ਬਠਿੰਡਾ ਤੇ ਕੈਲਸ਼ੀਅਮ ਦੇ ਦਰਮਿਆਨ ਹੋਵੇਗਾ। ਨੀਸ਼ੂ ਬਹੁਤ ਵਧੀਆ ਸਾਡਾ ਵੀਰ 100 ਰੁਪਏ ਦਾ ਮਾਣ ਕਮੇਟੀ ਦੇ ਬੋਲਾਂ ਦਾ ਕਰਦਾ ਹੈ, ਬਹੁਤ ਬਹੁਤ ਧੰਨਵਾਦ ਜੀ।
ਓ ਲੈ ਲੈ ਗਏ, ਲੈ ਗਏ, ਲੈ ਗਏ, ਲੈ ਗਏ, ਓ ਲੈ ਗਏ। ਇੱਕ ਹੋਰ ਫਸਿਆ ਚਲੇ।
ਬਹੁਤ ਸੋਹਣਾ ਮਾਣ ਇਹਨਾਂ ਬੋਲਾਂ ਦਾ ਕੀਤਾ। ਮੈਂ ਕਿਹਾ ਬਾਈ ਕੀ ਨਾਂ? ਕਹਿੰਦਾ ਬਾਬਾ ਆਪੇ ਹੀ ਜਾਣਦਾ। ਸੋ ਬਹੁਤ ਬਹੁਤ ਧੰਨਵਾਦ ਜੀ ਜਿਨ੍ਹਾਂ ਨੇ ਪਿਆਰ ਸਤਿਕਾਰ ਦਿੱਤਾ ਹੈ। ਜੇ ਕੱਬਡੀ ਦੀ ਕੋਈ ਟੀਮ ਆਈ ਹੈ ਤੇ ਸਾਨੂੰ ਜ਼ਰੂਰ ਮਿਲ ਲਵੇ, ਫੇਰ ਨਾ ਕਿ ਮਗਰੋਂ ਦੇ ਰੌਲਾ ਪਾਇਓ। ਕਿਉਂ ਸਵਰੇ ਬਾਈ ਕਿੱਥੇ ਬੈਠੇ ਆ? ਅੱਛਾ ਫੇਰ ਕਰੋ ਤਿਆਰੀ, ਲਾਓ ਲੰਗੋਟ ਲਗਾਟ। ਅੱਛਾ ਠੀਕ ਹੈ, ਕਿ ਉਹ ਜਿਹੜੀ ਲਿਸਟ ਸੀ ਉਹੀ ਪਲੇਅਰ ਹੈ। ਮੈਂ ਕਿਹਾ ਬੰਬ ਕੱਢ ਦੇਂਗੇ ਆਪਾਂ। ਪੱਟਾਂ ਨੂੰ ਤੇਲ ਤੂਲ ਲਾ ਲਓ ਮੇਰੇ ਵੀਰਿਓ। ਬਹੁਤ ਬਹੁਤ ਧੰਨਵਾਦ ਜੀ। ਸ਼ੰਦਰ ਜਲਾਲਾਬਾਦ ਤੇ ਮੇਜਰ
ਪਲਟੀ ਮਾਰ, ਪਲਟੀ।
ਕੈਲਸ਼ੀਅਮ ਤੇ ਅਮਨ ਬਠਿੰਡਾ, ਜਬੜਾ ਭਲਵਾਨ ਤੇ ਸੋਨੂ ਫਿਰੋਜ਼ਪੁਰੇ ਵੀਰ ਆ ਜਾਣਗੇ ਬਾਈ, ਤੇ ਕੱਬਡੀ ਵਾਲੇ ਸਾਨੂੰ ਮਿਲ ਲਓ।
ਦਾਤ ਆਪਾਂ ਵੀ ਜਾਣਦੇ ਆ, ਦਾਤ ਆਪਾਂ ਵੀ ਜਾਣਦੇ ਆ। ਤੇਰੀ ਲੱਤ ਤੇ ਪ੍ਰੋਬਲਮ ਹੈਗੀ ਹੈ ਨਾ, ਰਹਿੰਦਾ ਤਾਂ ਮੈਂ ਵੀ ਨਹੀਂ ਆ ਤੇ ਜੰਮ ਗਿਆ ਤੇਰੀ
ਮੈਂ ਵੀ ਜੱਸਿਆ ਮੁੰਡੇ ਬੈਠੇ ਕੱਬਡੀ ਵਾਲੇ, ਇਹਨਾਂ ਨਾਲ ਗੱਲ ਕਰ ਲਈਏ।
ਪਲਟਿਆ ਨਹੀਂ ਜਾਣਾ।
ਉਲਟਾ ਜਿੱਦ ਜੰਮ ਗਿਆ।
ਤਾਂ ਸਾਡੇ ਕੁਲਵੰਤ ਸਿੰਘ ਮੈਂਬਰ ਜੀ, ਵੱਡੇ ਵੀਰ, ਉਹ ਵੀ ਕਾਫੀ ਮਾਨ ਸਨਮਾਨ ਕਮੇਟੀ ਦੇ ਬੋਲਾਂ ਨਾਲ ਕਰਦੇ ਆ। ਤੇ ਮੁੰਡਾ ਸੱਜਣ ਕਹਿੰਦੇ ਅਮਰੀਕਾ 'ਚ ਰਹਿੰਦਾ, ਉਹ ਵੀ ਕਾਫੀ ਮਾਨ ਸਨਮਾਨ ਭੇਜ ਰਿਹਾ। ਸੱਜਣ ਅਮਰੀਕਾ ਵਾਲਾ ਯਾਰਾਂ ਦਾ ਯਾਰ ਹੈ। ਬਹੁਤ ਬਹੁਤ ਧੰਨਵਾਦ ਕਰਦਾ ਵਿਸ਼ੇਸ਼ ਤੌਰ ਤੇ।
ਕੱਬਡੀ ਕੋਈ ਨਹੀਂ ਹੋਣੀ ਮੈਨੂੰ।